ਪ੍ਰੋਜੈਕਟ ਦੇ ਤਹਿਤ ਹੁਣ ਤੱਕ ਅਸੀਂ 18 ਬੱਚੇ ਰੈਸਕਿਊ ਕੀਤੇ, ਜਿਹਦੇ ਵਿੱਚੋਂ ਅਸੀਂ ਦੋ ਬੱਚੇ ਬਾਲ ਘਰ ਦੇ ਵਿੱਚ ਭੇਜੇ ਸੀ ਤੇ ਬਾਅਦ ਦੇ ਵਿੱਚ ਉਹ ਬੱਚੇ ਅਸੀਂ ਪ੍ਰੋਪਰ ਜਿਹੜੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਮਾਪਿਆਂ ਨੂੰ ਹੈਂਡਓਵਰ ਕਰ ਦਿੱਤੇ ਸੀ। ਤੇ ਜਿਹੜਾ ਪ੍ਰੋਜੈਕਟ ਜੀਵਨ ਜੋਤ ਆ, ਇਹਦੇ ਨਾਲ ਹੁਣ ਤੱਕ ਸਾਡੀਆਂ ਲਗਾਤਾਰ ਚੈਕਿੰਗਾਂ ਜ਼ਿਲ੍ਹੇ ਦੇ ਵਿੱਚ ਜਾਰੀ ਨੇ, ਖਾਸ ਕਰਕੇ ਧਾਰਮਿਕ ਸਥਾਨਾਂ ਤੇ, ਬੱਸ ਅੱਡੇ ਤੇ ਤੇ ਹੋਰ ਜਿਹੜੇ ਭੀੜ ਭਾੜ ਵਾਲੇ ਏਰੀਏ ਨੇ, ਉੱਥੇ ਅਸੀਂ ਲਗਾਤਾਰ ਚੈਕਿੰਗਾਂ ਕਰ ਰਹੇ ਹਾਂ। ਔਰ ਜਿਵੇਂ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਤਿਉਹਾਰਾਂ ਦਾ ਸੀਜ਼ਨ ਹੈ ਤੇ ਉਸ ਦੇ ਸੰਬੰਧ ਦੇ ਵਿੱਚ ਵੀ ਅਸੀਂ ਆਪਣੀਆਂ ਚੈਕਿੰਗਾਂ ਨੂੰ ਲਗਾਤਾਰ ਜਾਰੀ ਰੱਖਾਂਗੇ। ਔਰ ਇਹਦੇ ਨਾਲ ਹੀ ਅਸੀਂ ਸੰਗਤ ਨੂੰ ਵੀ ਇਹ ਅਪੀਲ ਵੀ ਕਰਦੇ ਹਾਂ ਔਰ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਪ੍ਰੋਪਰ ਸਹਿਯੋਗ ਦਿੱਤਾ, ਜਿਹਦੇ ਕਰਕੇ ਜਿਹੜੀ ਇਹ ਬਾਲ ਭਿਖਾਰੀਆਂ ਤੇ ਵੱਡੇ ਭਿਖਾਰੀਆਂ ਦੀ ਜਿਹੜੀ ਤਾਦਾਦ ਹੈ, ਬਹੁਤ ਘਟੀ ਹੈ ਔਰ ਸੰਗਤ ਨੇ ਇਹਨਾਂ ਨੂੰ ਪੈਸੇ ਦੇਣ ਤੋਂ ਵੀ ਹੁਣ ਮਤਲਬ ਗੁਰੇਜ਼ ਕੀਤਾ ਹੈਗਾ, ਤਾਂ ਜਿਹਦੇ ਨਾਲ ਕਿ ਵਿਭਾਗ ਦੀ ਬਹੁਤ ਵੱਡੀ ਇੱਕ ਸਹਾਇਤਾ ਵੀ ਹੋਈ ਹੈ। ਔਰ ਜੇਕਰ ਤੁਹਾਨੂੰ ਦੁਬਾਰਾ ਵੀ ਕਿਤੇ ਕਿਸੇ ਤਰ੍ਹਾਂ ਦਾ ਬਾਲ ਭਿਖਾਰੀ ਜਾਂ ਕਿਸੇ ਤਰ੍ਹਾਂ ਦਾ ਕੋਈ ਬੱਚਾ ਬਾਲ ਮਜ਼ਦੂਰੀ ਕਰਦਾ ਹੋਇਆ ਵੀ ਪਾਇਆ ਜਾਂਦਾ, ਤਾਂ ਤੁਸੀਂ ਸਾਨੂੰ 1098 1098, ਜਿਹੜਾ ਕਿ ਸਾਡੇ ਵਿਭਾਗ ਦਾ ਚਾਈਲਡ ਹੈਲਪਲਾਈਨ ਨੰਬਰ ਹੈ, ਉਹਦੇ ਤੇ ਤੁਸੀਂ ਸੰਪਰਕ ਕਰਕੇ ਕਿਸੇ ਵੀ ਸਮੇਂ ਸਾਨੂੰ ਇਹ ਸੂਚਨਾ ਦੇ ਸਕਦੇ ਹੋ ਤੇ ਸਾਡੀਆਂ ਟੀਮਾਂ ਫਿਰ ਉੱਥੇ ਜਾ ਕੇ ਉਹ ਚੈਕਿੰਗ ਕਰਨਗੀਆਂ। ਔਰ ਅਗਰ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰਦਾ ਪਾਇਆ ਗਿਆ ਤਾਂ ਉਹਦੇ ਖਿਲਾਫ ਜਿਹੜੀ ਹੈਗੀ ਹੈ ਦੁਕਾਨਦਾਰ ਦੇ ਜਾਂ ਫਿਰ ਜੇਕਰ ਕੋਈ ਕਿਸੇ ਬੱਚੇ ਤੋਂ ਜਬਰਨ ਬਾਲ ਭਿੱਖਿਆ ਕਰਵਾ ਰਿਹਾ ਤਾਂ ਉਹਦੇ ਖਿਲਾਫ ਅਸੀਂ ਬਣਦੀ ਕਾਰਵਾਈ ਜ਼ਰੂਰ ਕਰਾਂਗੇ।
ਸੈਮੀਨਾਰ ਵਗੈਰਾ ਵੀ ਲਗਾਏ ਜਾ ਰਹੇ ਜਾਗਰੂਕਤਾ ਲਈ?
ਬਿਲਕੁਲ, ਇਹਦੇ ਤਹਿਤ ਅਸੀਂ ਜਿਹੜਾ ਜ਼ਿਲ੍ਹੇ ਦੇ ਵਿੱਚ ਸਕੂਲਾਂ ਦੇ ਵਿੱਚ ਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਲੈ ਕੇ ਅਸੀਂ ਜਿਹੜੇ ਬਾਲ ਅਧਿਕਾਰਾਂ ਸੰਬੰਧੀ ਸੈਮੀਨਾਰ ਲਾਉਂਦੇ ਹਾਂ, ਉਹ ਤਾਂ ਸਾਡੇ ਲਗਾਤਾਰਤਾ 'ਚ ਹੀ ਚੱਲਦੇ ਰਹਿੰਦੇ ਆ, ਜਿਹਦੇ ਵਿੱਚ ਅਸੀਂ ਆਮ ਲੋਕਾਂ ਨੂੰ, ਸਕੂਲਾਂ ਦੇ ਵਿੱਚ ਬੱਚਿਆਂ ਨੂੰ ਇਹ ਜਾਣਕਾਰੀ ਦਿੰਦੇ ਹਾਂ ਕਿ ਬੱਚਿਆਂ ਦੇ ਅਧਿਕਾਰ ਕੀ ਨੇ, ਉਹਨਾਂ ਦੇ ਅਧਿਕਾਰ ਸਿੱਖਿਆ ਹੈਗਾ, ਉਹਨਾਂ ਤੋਂ ਜਬਰਨ ਭੀਖ ਨਾ ਮੰਗਵਾਈ ਜਾਵੇ, ਉਹਨਾਂ ਤੋਂ ਜਬਰਨ ਬਾਲ ਮਜ਼ਦੂਰੀ ਨਾ ਕਰਵਾਈ ਜਾਵੇ। ਸੋ ਹੋਰ ਇਹਦੇ ਨਾਲ ਹੀ ਜਿੱਦਾਂ ਬੱਚਿਆਂ ਨਾਲ ਸਰੀਰਕ ਸ਼ੋਸ਼ਣ ਹੁੰਦੇ ਨੇ, ਉਹਨਾਂ ਨੂੰ ਰੋਕਣ ਵਾਸਤੇ ਜਾਂ ਉਹਨਾਂ ਦੀ ਜਾਗਰੂਕਤਾ ਬੱਚਿਆਂ ਨੂੰ ਦੇਣ ਵਾਸਤੇ ਵੀ ਬੱਚਿਆਂ ਨੂੰ ਇਸ ਸੰਬੰਧੀ ਜਾਗਰੂਕ ਸਾਡੇ ਵਿਭਾਗ ਵੱਲੋਂ ਕੀਤਾ ਜਾਂਦਾ।